ਜੀ ਕਿਸਾਨ ਵੀਰੋ, ਅੱਜ ਜਿਹੜਾ ਆਪਾਂ ਸ਼ਾਰਟ ਬਣਾ ਰਹੇ ਆ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਈ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ 8 ਨਗ ਦਿਖਾਵਾਂਗੇ। ਬਾਈ ਵਰਿਆਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਦੱਸੋ ਜੀ।
ਇਹ ਭਾਜੀ ਸੂਈ ਨੂੰ ਮਹੀਂ ਨੂੰ ਇਹ ਜੇ 2-2.5 ਮਹੀਨੇ, ਮਗਰ ਕੱਟਾ, ਦੁੱਧ 8 ਲੀਟਰ।
ਜੀ।
ਬੱਚੇ ਤੇ ਮਿਲਦੀ, ਭਾੜੇ ਤੇ ਮਿਲਦੀ ਆ।
ਹਾਂ।
ਪੂਰੇ 55,000 ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲਈ 52,000 ਦੀ ਝੋਟੀ ਦੇਣੀ ਆ।
ਠੀਕ ਹੈ ਜੀ, ਆਓ ਜੀ 2 ਨੰਬਰ ਤੇ।
ਗਾੜੀ ਭਾਜੀ ਫੇਰ ਸੂਆ ਦੂਜਾ, ਸੂਈ ਨੂੰ 3 3.5 ਮਹੀਨੇ ਹੋਏ ਜੇ, 1.5 ਮਹੀਨੇ ਦੀ ਬਣੀ ਵੀ ਦੱਸੀ ਉਹਨਾਂ।
ਜੀ ਜੀ।
ਦੁੱਧ 7 ਲੀਟਰ ਜੀ।
ਪਹਾੜੇ ਤੇ ਮਿਲਦੀ ਜੀ?
ਹਾਂਜੀ। ਇਹਦੀ ਪੂਰੇ 56,000 ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲਈ 53,000 ਦੀ ਦੇਣੀ।
ਠੀਕ ਹੈ ਜੀ, ਇਹ 53,000 ਦੀ ਹੈ ਨਾ ਜੀ?
ਹਾਂਜੀ।
ਬਿਲਕੁਲ ਨਾਰਮਲ ਰੇਟ ਹੈ ਜੀ। ਆਓ ਜੀ।
ਹਾਂਜੀ। ਗਾੜੀ ਭਾਜੀ ਝੋਟੀ ਪਹਿਲਾ ਸੂਆ, ਮੂੰਹ ਚੌਗੀ।
ਜੀ।
ਸੂਈ ਨੂੰ ਹੋਏ ਜੇ ਕੋਈ 15-20 ਦਿਨ।
ਜੀ।
ਦੁੱਧ 10 ਆ, ਕੰਡਾ ਲਾਵਾਂ।
ਜੀ ਜੀ।
8 ਆਖਾਂਗੇ ਆਪਾਂ ਪੱਕਾ।
8 ਮੰਨ ਕੇ ਸੌਦਾ ਕਰੇ ਜੀ, ਹੈ ਨਾ?
ਹਾਂ, ਪੂਰੇ 73,000 ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲਈ ਪੂਰੇ 70,000 ਦੀ ਮਹੀਂ ਦੇਣੀ।
ਲਓ ਜੀ, 70,000 ਚ ਹੈ ਨਾ ਜੀ?
ਹਾਂਜੀ।
ਆਓ ਜੀ ਅੱਗੇ 4 ਨੰਬਰ ਤੇ।
ਗਾੜੀ ਭਾਜੀ ਇਹ ਵੀ ਮਹੀਂ ਨੂੰ ਸੂਈ ਨੂੰ ਕੋਈ 20-25 ਦਿਨ ਹੋਏ ਆ, ਬੱਚਾ ਮਰ ਗਿਆ ਇਹ ਤੇ ਬੂਚੀ ਆ, ਬੂਚੀ ਤੇ ਮਿਲਦੀ ਜੀ।
ਜੀ।
ਦੁੱਧ 8 ਆ, ਕੋ 7 ਲਾਵੇ, 43,000 ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲਈ 40,000 ਦੀ ਦੇਣੀ ਜੀ।
ਸਭ ਤੋਂ ਨਾਰਮਲ ਰੇਟ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।